ਅਸੀਂ ਸਕੂਲ ਜਾਣਾ ਹੁੰਦਾ ਜੀ, ਅਸੀਂ
ਸਕੂਲ ਜਾਂਦੇ ਨੇ ਜੀ ਇਹ, ਤੇ ਇਹਨਾਂ ਦਾ ਬॉयਜ਼ ਸਕੂਲ ਹੈ, ਗਰਲਸ ਸਕੂਲ ਵੀ ਹੈ। ਉਹ ਜਵਾਕ ਇਹਨਾਂ ਦਾ ਘਰ ਉਰੇ ਹੈ, ਹੁਣ ਉਹ ਘੁੰਮ ਕੇ ਜਾਂਦੇ ਨੇ।
ਸਾਨੂੰ ਬਿਨਾਂ ਪੁੱਛੇ ਇਹ ਦੋਏ ਰਸਤੇ ਸਾਡੇ ਬੰਦ ਕੀਤੇ ਗਏ। ਇਹਦੇ ਨਾਲ ਸਾਡਾ ਸ਼ਹਿਰ ਤੇ ਮੰਡੀ ਦਾ ਦੋਨਾਂ ਦਾ ਬਖੇੜਾ ਪਾਤਾ, ਸਾਡਾ ਵਿਚਾਲੇ ਪਾਕਿਸਤਾਨ ਦੇ ਹਿੰਦੁਸਤਾਨ ਦੀ ਹੱਦ ਬਣਾ ਦਿੱਤੀ।
ਹੁਣ ਜਿਵੇਂ ਸਾਡੀ ਸ਼ਾਪ ਮੰਡੀ 'ਚ ਆ ਗਈ, ਸਾਡੀ ਰਿਹਾਇਸ਼ ਪਿੰਡ 'ਚ ਹੈ, ਅਸੀਂ ਕਿਵੇਂ ਜਾਈਏ?
ਇੰਨਾ ਇਕੱਠ ਤੁਸੀਂ ਕਦੇ ਵੀ ਨਹੀਂ ਦੇਖੋਗੇ, ਜੇ ਦੁਖੀ ਨੇ ਤਾਂ ਇੰਨਾ ਇਕੱਠ ਹੋਇਆ, ਨਹੀਂ ਕੋਈ ਨਹੀਂ ਆਂਦਾ ਹੈਗਾ ਉਰੇ।
ਹਾਂਜੀ।
ਰੇਲਵੇ ਸਟੇਸ਼ਨ ਆ ਗਿਆ ਜੀ।
ਉਹ ਪਰਾਂ ਜਗ੍ਹਾ ਹੈਗਾ ਜੀ, ਪਰਲੇ ਪਾਸੇ।
ਇਹ ਉਹ ਕੰਧ ਆ ਗਈ ਜਿਹੜੀ ਆਪਾਂ ਦੇਖ
ਹਾਂਜੀ ਹਾਂ ਜੀ, ਜਿੱਥੇ ਆਪਾਂ ਖੜੇ ਸੀ ਜੀ।
ਇਹ ਉਹ ਆ ਗਈ। ਗੱਲ ਇਹ ਹੈ ਨਾ, ਕਿਉਂਕਿ ਇਹਨਾਂ ਨੇ ਚਲੋ ਆਫੀਸ਼ੀਅਲੀ ਇਹ ਕਹਿਣਗੇ ਜੀ ਐ ਲੰਘਣਾ ਅਲਾਊਡ ਨਹੀਂ ਤਾਂ, ਪਰ ਫੁੱਟ ਬ੍ਰਿਜ ਤਾਂ ਨਾਲ ਆ।
ਹਾਂਜੀ, ਹਾਂ, ਹਾਂਜੀ, ਹਾਂ।
ਉਦੋਂ ਤਾਂ ਲੰਘਣਾ ਅਲਾਊਡ ਹੈ।
ਹਾਂਜੀ, ਹਾਂਜੀ, ਹਾਂਜੀ।
ਸਹੂਲੀਅਤ ਨਹੀਂ ਬਣਿਆ।
ਪਹਿਲਾਂ ਹੀ ਅਸੀਂ ਮਤਲਬ ਗੁਰਦੁਆਰੇ ਜਾਂਦੇ ਸੀ, ਹੁਣ ਤੇ ਮਤਲਬ ਗਲੀ ਬੰਦ ਹੋਣ ਕਾਰਨ ਹੀ ਗੁਰਦੁਆਰੇ ਵੀ ਜਾਣਾ ਰਹਿ ਜਾਂਦਾ। ਆਹ ਦੇਖੋ, ਮੇਰੇ ਨਾਲ ਦੋ ਮੁੰਡੇ ਆਏ ਨੇ, ਇਹਨਾਂ ਨੇ ਮੈਨੂੰ ਕਿਹਾ।
ਸਕੂਲ ਜਾਣ 'ਚ ਔਖਾ ਹੁੰਦਾ ਜੀ, ਲੰਬਾ ਗੇੜਾ ਜਾਣਾ ਪੈਂਦਾ ਤਾਂ ਕਰਕੇ।
ਅੱਛਾ, ਤੁਸੀਂ ਇੱਧਰ ਸਕੂਲ ਚ ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ
ਸਕੂਲ 'ਚ।
ਇਹਨਾਂ ਦੀ ਇੱਕੋ ਹੀ ਮੰਗ ਹੈ, ਅਸੀਂ ਕਾਰ ਨਹੀਂ ਟਪਾਉਣੀ, ਕੋਈ ਟਰੱਕ ਨਹੀਂ ਟਪਾਉਣਾ, ਸਿਰਫ ਸਾਨੂੰ ਇਹਨਾਂ ਦੋਨਾਂ ਗਲੀਆਂ ਦੇ ਵਿੱਚੋਂ ਜਿੱਧਰ ਵੀ ਸ਼ੂਟ ਕਰਦਾ ਹੈ, ਸਾਨੂੰ ਇੱਕ ਬੰਦਾ ਲੰਘਣ ਵਾਸਤੇ ਰਸਤਾ ਦਿੱਤਾ ਜਾਵੇ।
ਤੇ ਲੋਕਾਂ ਦੀ ਮਰਜ਼ੀ ਤੇ ਲੋਕਾਂ ਦੀ will ਦੇ ਅੱਗੇ ਅਕਾਲ ਪੁਰਖ ਦੀ ਆਸ਼ੀਰਵਾਦ ਰਹਿੰਦਾ ਤੇ ਅਕਾਲ ਪੁਰਖ ਦੀ ਮਿਹਰ ਨਾਲ ਇਹ ਕੰਧ ਟੁੱਟੂਗੀ, ਟੁੱਟੂਗੀ, ਟੁੱਟੂਗੀ। ਆ ਸਾਡੀਆਂ ਮਾਵਾਂ ਖੜੀਆਂ ਨੇ, ਇਹਨਾਂ ਨੇ ਵੀ ਬਹੁਤ ਦਿੱਕਤ ਦਾ ਸਾਹਮਣਾ ਕਰਿਆ, ਇਹਨਾਂ ਨੇ ਮੈਨੂੰ ਅਪਰੋਚ ਕਰਿਆ ਸੀਗਾ।
ਜਦੋਂ ਕਿਸੇ ਦਵਾਈ ਲੈਣ ਜਾਣਾ ਪੈਂਦਾ, ਐਮਰਜੈਂਸੀ ਕਈ ਵਾਰੀ ਦਵਾਈ ਲੈਣ ਜਾਣਾ ਪੈਂਦਾ ਸਾਨੂੰ। ਪ੍ਰੋਬਲਮ ਇਹ ਹੈ, ਕਈ ਵਾਰੀ ਕਿਸੇ ਦੇ ਘਰ ਬੰਦਾ ਨਹੀਂ ਹੁੰਦਾ, ਲੇਡੀਜ਼ ਜਾ ਕੇ ਭੱਜ ਕੇ ਦਵਾਈ ਲੈ ਕੇ ਆ ਸਕਦੀ ਹੈ। ਤੇ ਹੁਣ ਐ ਹੁੰਦਾ ਵੀ ਕਿਸੇ ਨੂੰ ਪਹਿਲਾਂ ਬੰਦਾ ਆਏਗਾ, ਲੰਬਾ ਲੰਬਾ ਗੇੜ ਮਾਰ ਕੇ ਆਏਗਾ, ਦਵਾਈ ਲੈਣੀ ਪਊਗੀ, ਔਖਾ ਹੋ ਜਾਏਗਾ। ਇਸ ਕਰਕੇ ਸਾਨੂੰ ਇਹ ਚਾਹੀਦਾ ਵੀ ਚਾਹੇ ਸਾਨੂੰ ਲੰਘਣ ਵਾਸਤੇ ਮਾੜਾ ਮਾੜਾ ਛੋਟਾ ਜਿਹਾ ਹੀ ਰਸਤਾ ਦੇ ਦੇਣ, ਹੋਰ ਅਸੀਂ ਕੁਝ ਨਹੀਂ ਚਾਹੁੰਦੇ ਹੈ।
ਅੱਛਾ, ਗੁਰਦੁਆਰੇ ਜਾਣਾ ਵੀ ਔਖਾ ਹੋ ਗਿਆ।
ਹਾਂ ਜੀ, ਫਿਰ ਉਹ
ਆਪਣਾ ਮੰਦਿਰ ਵੀ ਇੱਧਰ ਪੈ ਗਿਆ, ਗੁਰਦੁਆਰਾ ਸਾਹਿਬ ਵੀ ਇੱਧਰ ਪੈ ਗਿਆ, ਦੋਨੇ ਚੀਜ਼ਾਂ ਦੀ ਔਖ ਆ ਜਾਂਦੀ ਹੈ ਨਾ ਮੇਨ ਸ਼ਹਿਰ।
ਸਟੇਸ਼ਨ ਦੀ ਦਿੱਕਤ ਬਹੁਤ ਜ਼ਿਆਦਾ ਹੈ, ਜ਼ਰੂਰੀ ਹੈ ਗੱਡੀ ਉਤਰਨਾ ਚੜ੍ਹਨਾ।
ਹਾਂ।
ਕੁੜੀਆਂ ਨੂੰ 12ਵੀਂ ਤੱਕ ਦਾ ਸਕੂਲ ਹੈ ਇਹ ਕੁੜੀਆਂ ਦਾ, ਫਿਰ ਬੱਚਿਆਂ ਨੂੰ ਇੱਧਰ ਛੱਡਣ ਜਾਂਦੇ, ਕੱਲੀਆਂ ਕੁੜੀਆਂ ਉੱਪਰ ਦੀ ਕਿਵੇਂ ਘੁੰਮ ਕੇ ਆਉਣ? ਇਹ ਤਾਂ ਹੁਣ ਮਾਵਾਂ ਛੱਡ ਕੇ ਇੱਥੇ ਟਪਾ ਜਾਂਦੇ ਨੇ ਕੇਰਾਂ ਲੈਣ।
ਨਹੀਂ, ਸਾਨੂੰ ਥੋੜਾ ਜਿਹਾ ਰਸਤਾ ਛੱਡ ਦਿਓ ਵੀ ਅਸੀਂ ਸਕੂਲ ਜਾ ਪਾਈਏ।
ਤੁਹਾਨੂੰ ਦਿੱਕਤ ਆਉਂਦੀ ਹੈ ਸਕੂਲ ਜਾਂਦੇ ਹੋਏ?
ਬਹੁਤ ਹੀ।
ਇਹੀ ਬੱਚਾ ਸੀ ਜਿਹੜਾ ਸਭ ਤੋਂ ਪਹਿਲਾਂ ਜਦੋਂ ਮੈਂ ਆਇਆ ਮੈਨੂੰ ਗੁੱਸੇ 'ਚ ਕਿਹਾ ਸਾਡਾ ਸਕੂਲ ਜਾਣਾ ਬੰਦ। ਦੇਖੋ, ਆਹ ਸਭ ਤੋਂ ਵੱਡੀ ਗੱਲ ਤਾਂ ਛੋਟੇ ਛੋਟੇ ਬੱਚਿਆਂ ਦੀ ਦਿੱਕਤ ਹੈ, ਸਾਡੇ ਬਜ਼ੁਰਗਾਂ ਦੀ ਦਿੱਕਤ ਹੈ। ਚਲੋ ਨੌਜਵਾਨ ਤਾਂ ਫੇਰ ਭੱਜ ਕੇ ਆ ਜਾਊਗਾ।
10 ਮਿੰਟ ਦਾ ਇੱਧਰ ਦੀ ਰਸਤਾ ਜੀ, ਘੁੰਮ ਕੇ ਆਉਣਾ ਪੈਂਦਾ, ਉਨੀ 2 ਮਿੰਟਾਂ ਦਾ ਰਸਤਾ ਜੀ।
ਘੁੰਮ ਕੇ ਆਉਣਾ ਪੈਂਦਾ। ਹਾਂ। ਤੇ ਮੈਨੂੰ ਇੱਕ ਤੁਸੀਂ ਪਹਿਲਾਂ ਦੱਸ ਰਹੇ ਸੀਗੇ ਵੀ ਹੋਰ ਥਾਵਾਂ ਤੇ ਖੁੱਲਿਆ ਵੀ ਹੈ ਸ਼ਾਇਦ ਪਹਿਲਾਂ ਆਧਾਰ ਨਾਲ।
ਸਰਾਂ ਖੁੱਲਿਆ ਹੋਇਆ ਜੀ, ਇੰਦਰਾ ਇੰਦਰਾ ਬਸਤੀ ਜੀ।
ਸਰਾਂ ਤਿੰਨ ਥਾਵਾਂ ਤੋਂ ਖੁੱਲਿਆ ਹੋਇਆ। ਤਿੰਨ ਥਾਂ ਖੁੱਲਿਆ ਹੋਇਆ ਜੀ। ਅੱਛਾ, ਤਿੰਨ ਥਾਂ ਖੁੱਲਿਆ ਹੋਇਆ।
ਹਾਂ ਜੀ, ਇੰਦਰਾ ਬਸਤੀ ਚ।
ਸਰ ਖੁੱਲਿਆ ਹੋਇਆ ਹੈਗਾ ਵਾਰਡ ਨੰਬਰ 13 ਚ ਵੀ, ਉਹਦੇ ਪਿੱਛੇ ਪਾਰਕ ਬਣਾ ਰੱਖਿਆ ਹੈ, ਬੱਚੇ ਉੱਥੇ ਖੇਡਦੇ ਨੇ। ਰਸਤਾ ਯਾਨੀ ਸਟੇਸ਼ਨ ਨਾਲ ਲੰਘਣ ਵਾਸਤੇ ਵੀ ਰਸਤਾ ਖੋਲ ਰੱਖਿਆ ਜੀ।
ਆ ਹੁਣ ਆਪਾਂ ਦੇਖਿਆ ਸੀਗਾ ਹਨਾ, ਕਿੰਨਾ ਗੰਦਾ ਜਗ੍ਹਾ ਉਰੇ ਹੋਈ ਪਈ ਹੈ ਆ, ਇੰਨਾ ਇੰਨਾ ਮੱਛਰ ਉਰੇ ਇਕੱਠਾ ਹੋਇਆ ਪਿਆ।
ਥਾਂ ਹੈਗੀ ਜੀ,
ਔਰ ਉਹ ਰਾਹ ਖੋਲਣ, ਵਧੀਆ ਪਾਰਕ ਬਣਿਆ ਹੋਵੇ, ਲੋਕ ਜਿਵੇਂ ਰੇਲਵੇ ਸਟੇਸ਼ਨ ਤੇ ਘੁੰਮਣ ਆਉਂਦੇ ਆ। ਹੁਣ ਉਜਾੜ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਖੜਾ ਸਾਡੇ ਲਹਿਰੇ ਸ਼ਹਿਰ ਦੇ ਆ ਬਿਲਕੁਲ ਰੇਲਵੇ ਸਟੇਸ਼ਨ ਦੇ ਸਾਹਮਣੇ। ਕੱਲ ਪਰਸੋਂ ਰਾਤ ਨੂੰ ਅਸੀਂ ਇੱਥੇ, ਕਿਉਂਕਿ ਸਾਰਾ ਸ਼ਹਿਰ ਤਕਰੀਬਨ ਰੇਲਵੇ ਸਟੇਸ਼ਨ ਤੇ ਆਪਦੇ ਪਰਿਵਾਰਾਂ ਨਾਲ ਟਹਿਲਣ ਲਈ ਆਉਂਦਾ ਹੈ, ਤੇ ਪਰਸੋਂ ਰਾਤ ਅਸੀਂ ਵੀ ਇੱਥੇ ਟਹਿਲਣ ਲਈ ਆਏ ਤਾਂ ਮੈਨੂੰ ਮੇਰੀਆਂ ਕੁਝ ਮਾਵਾਂ, ਇੱਕ ਨੌਜਵਾਨ ਭਰਾ, ਦੋ ਤਿੰਨ ਜਾਣੇ ਮਿਲੇ। ਉਹਨਾਂ ਨੇ ਆ ਕੇ ਦੱਸਿਆ, ਕਹਿੰਦੇ ਜੀ ਸਾਨੂੰ ਤਾਂ ਪਿਛਲੇ ਕੁਝ ਮਹੀਨਿਆਂ ਦੀ ਇਹੋ ਜਿਹੀ ਦੁਵਿਧਾ ਦੇ ਵਿੱਚ ਬੰਦ ਕਰ ਦਿੱਤਾ ਗਿਆ ਵੀ ਇੱਕ ਡੱਬਾ ਬੰਦ ਕਰਕੇ ਸਾਨੂੰ ਮਤਲਬ ਸਫੋਕੇਟ ਕਰ ਦਿੱਤਾ ਗਿਆ ਹੈ ਤੇ ਜਿਹੜੇ ਸ਼ਹਿਰ ਦਾ ਤੇ ਪਿੰਡ ਵਾਲੀ ਸਾਈਡ ਦਾ ਟੋਟਲ ਲਿੰਕ ਡਿਸਕਨੈਕਟ ਕਰ ਦਿੱਤਾ ਗਿਆ ਹੈ। ਜਿਹੜੇ ਸਾਡੇ ਰੇਲਵੇ ਸਟੇਸ਼ਨ ਦੀ ਐਕਸੈਸ ਹੈ, ਉਹ ਟੋਟਲੀ ਖਤਮ ਕਰ ਦਿੱਤੀ ਗਈ ਹੈ ਤੇ ਜਿਹਦੇ ਕਰਕੇ ਇੰਨੇ ਘਰਾਂ ਨੂੰ, ਕੋਈ ਇੱਕ ਦੋ ਘਰਾਂ ਦੀ ਗੱਲ ਨਹੀਂ, ਪੂਰੀ ਇੱਧਰਲੀ ਸਾਈਡ ਤੇ ਜਿਹੜੇ ਸਾਡੇ ਘਰ ਨੇ, ਉਹਨਾਂ ਨੂੰ ਇਹ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਆ ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਖੜੇ ਆ, ਇਹਨਾਂ ਦੀ ਸਭ ਤੋਂ ਵੱਡੀ ਦਿੱਕਤ, ਕਿਉਂਕਿ ਸਕੂਲ ਇਹਨਾਂ ਦੇ ਪਰਲੀ ਸਾਈਡ ਨੇ, ਇਹਨਾਂ ਨੇ ਇੱਥੋਂ ਜਾਣਾ ਹੁੰਦਾ ਹੈ, 2 ਮਿੰਟਾਂ 'ਚ ਪਹੁੰਚ ਜਾਂਦੇ ਸੀ। ਹੁਣ ਇਹ ਉੱਪਰ ਦੀ ਦੂਰ ਦੀ ਇਹਨਾਂ ਨੂੰ ਗੇੜਾ ਦੇ ਕੇ ਆਉਣਾ ਪੈਂਦਾ ਹੈ। ਸੇਫਟੀ ਦੇ ਇਸ਼ੂਜ਼ ਅਲੱਗ ਹੋ ਜਾਂਦੇ ਆ, ਇਨਕਨਵੀਨੀਅੰਸ ਦੇ ਇਸ਼ੂਜ਼ ਅਲੱਗ ਹੋ ਜਾਂਦੇ ਆ। ਤੇ ਇੰਨਾ ਗੁੱਸਾ ਆਇਆ ਬੱਚਿਆਂ ਦੇ ਵਿੱਚ ਮੈਨੂੰ ਦੇਖਣ ਨੂੰ ਮਿਲਿਆ ਜਦੋਂ ਮੈਂ ਆਇਆ, ਛੋਟੇ ਛੋਟੇ ਬੱਚੇ ਪੂਰੇ ਗੁੱਸੇ 'ਚ ਬੋਲੇ, ਅਸੀਂ ਸਕੂਲ ਜਾਣਾ ਹੁੰਦਾ ਜੀ, ਬੱਚੇ ਸਾਡੇ ਪੜ੍ਹਨਾ ਚਾਹੁੰਦੇ ਆ, ਪਰ ਅਸੀਂ ਉਹਨਾਂ ਨੂੰ ਔਖ ਦੇ ਰਹੇ। ਸਾਡੇ ਬਜ਼ੁਰਗ, ਖਾਸ ਤੌਰ ਤੇ ਸਾਡੀਆਂ ਬੀਬੀਆਂ, ਸਾਡੇ ਜਿਹੜੇ ਬਾਪੂ ਨੇ ਜਿਹੜੇ ਸ਼ਾਮ ਨੂੰ ਇੱਥੇ ਸੈਰ ਕਰਨ ਆਉਂਦੇ ਆ, ਜਿਨ੍ਹਾਂ ਨੇ ਕਿਸੇ ਕੰਮ ਕਰਕੇ ਅੱਗੇ ਬੈਂਕ ਜਾਣਾ ਹੁੰਦਾ, ਗੁਰੂ ਘਰ ਸਾਡਾ ਸਾਹਮਣੇ ਪੈਂਦਾ, ਉੱਥੇ ਜਾਣਾ ਹੁੰਦਾ ਮੱਥਾ ਟੇਕਣ ਲਈ, ਸਵੇਰ ਸ਼ਾਮ ਲੰਘਣਾ ਹੁੰਦਾ, ਉਹਨਾਂ ਨੂੰ ਇੱਥੋਂ ਸਹੂਲਤ ਸੀਗੀ ਮਿਲੀ ਹੋਈ, ਉਹ ਵੀ ਉਹਨਾਂ ਨੂੰ ਉੱਪਰ ਦੀ ਗੱਲ ਗੇੜਾ ਮਾਰ ਕੇ ਆਉਣਾ ਪੈਂਦਾ। ਬਾਕੀ ਵੀ ਸਾਡੇ ਜਿੰਨੇ ਵੀ ਸਾਡੇ ਇੱਥੇ ਰਹਿਣ ਦੇ ਲੋਕ ਨੇ, ਮੈਂ ਦਿਖਾਉਣਾ ਚਾਹੂੰਗਾ, ਸਾਡੇ ਪਿੱਛੇ ਆ ਰੇਲਵੇ ਦਾ ਫੁੱਟ ਬ੍ਰਿਜ ਹੈ ਜੀ, ਉਹ ਸਾਹਮਣੇ ਰੇਲਵੇ ਦਾ ਫੁੱਟ ਬ੍ਰਿਜ ਹੈ ਤੇ ਸਾਡੇ ਬਿਲਕੁਲ ਆਪੋਜ਼ਿਟ ਉਹ ਗਲੀਆਂ ਨੇ ਜਿਹੜੀਆਂ ਇਸ ਏਰੀਆ ਦੇ ਵਿੱਚ ਆ ਕੇ ਨਿਕਲਦੀਆਂ ਸੀਗੀਆਂ। ਇੱਥੇ ਪਹਿਲਾਂ ਪੂਰੀ ਐਕਸੈਸ ਸੀ ਲੋਕਾਂ ਦੀ, ਇੱਥੇ ਪੂਰੀ ਲੋਕਾਂ ਦੀ ਆਵਾਜਾਈ ਸੀ। ਹੁਣ ਵੀ ਇਸ ਪਾਸਿਓਂ ਰਸਤਾ ਹੈਗਾ ਲੋਕਾਂ ਦਾ, ਕੋਈ ਇਹ ਨਹੀਂ ਹੈ ਵੀ ਕੋਈ ਪ੍ਰਾਈਵੇਸੀ ਬਰੀਚ ਹੋ ਰਹੀ ਹੈ ਜਾਂ ਕੁਝ ਹੋਰ ਹੋ ਰਿਹਾ ਜਾਂ ਕੋਈ ਰਿਸਟ੍ਰਿਕਟਡ ਏਰੀਆ ਹੈ। ਲੋਕ ਆਲਰੇਡੀ ਉਰੇ ਆਉਂਦੇ ਜਾਂਦੇ ਆ, ਇਸ ਸਾਈਡ ਤੋਂ ਆਉਂਦੇ ਜਾਂਦੇ ਆ। ਸਿਰਫ ਆ ਦੋ ਕੰਧਾਂ ਨਿਕਲਣ ਕਰਕੇ ਇਹ ਸਾਡੇ ਟੋਟਲੀ ਲੋਕ ਕੱਟ ਆਫ ਨੇ। ਐਂਡ ਸਭ ਤੋਂ ਵੱਡੀ ਗੱਲ, ਇਹ ਕੋਈ ਵਿਲੱਖਣੀ ਮੰਗ ਨਹੀਂ ਕਰ ਰਹੇ। ਇਹ ਚੀਜ਼ਾਂ ਆਲਰੇਡੀ ਕਈ ਵੱਖ-ਵੱਖ ਥਾਵਾਂ ਤੇ ਇਹੋ ਜਿਹੇ ਉਦਾਹਰਣ ਪੇਸ਼ ਹੋਏ ਹੋਏ ਹੈ ਜਿੱਥੇ ਸਰਕਾਰ ਨੇ ਰਾਹ ਦਿੱਤੇ ਹੈ। ਕਿਤੇ ਉਹ ਚੱਕਰੀ ਜੀ ਲਾ ਦਿੰਦੇ ਆ ਜਿੱਥੋਂ ਬੰਦਾ ਲੰਘ ਸਕਦਾ ਹੈ, ਕਿਤੇ ਕੋਈ ਹੋਰ ਕੱਟ ਦੇ ਦਿੰਦੇ ਆ। ਸਾਡੇ ਲਹਿਰੇ ਸ਼ਹਿਰ ਦੇ ਵਿੱਚ ਵੀ ਪਰਲੀ ਸਾਈਡ ਇੱਕ ਛੋਟਾ ਰਾਹ ਕੱਢਿਆ ਹੋਇਆ, ਕਿਉਂਕਿ ਉਧਰ ਵੀ I think master colony ਵਾਲੀ ਸਾਈਡ ਹੈ ਸ਼ਾਇਦ, ਉਧਰ ਵੀ ਸ਼ਾਇਦ ਇਹ ਦਿੱਕਤ ਆਉਂਦੀ ਸੀਗੀ। ਸੁਨਾਮ ਦੇ ਵਿੱਚ ਵੀ ਸਾਡੀ ਇੰਦਰਾ ਬਸਤੀ ਦੇ ਵਿੱਚ ਇਸ ਤਰੀਕੇ ਨਾਲ ਦਿੱਕਤ ਆਉਂਦੀ ਸੀ। ਉੱਥੇ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਥਾਵਾਂ ਤੋਂ ਇਸ ਤਰੀਕੇ ਨਾਲ ਰਸਤਾ ਦਿੱਤਾ ਹੋਇਆ। ਸੋ ਇੱਥੇ ਵੀ ਅੱਜ ਬੜੀ ਸ਼ਾਰਟ ਨੋਟਿਸ ਤੇ, ਮਤਲਬ ਇੱਕ ਵਾਰੀ ਸੁਨੇਹਾ ਲਾਇਆ ਵੀ ਅਸੀਂ ਖਨੌਰੀਓਂ ਚੱਲੇ ਆ, ਵੀ ਅਸੀਂ ਇੱਥੇ ਆ ਰਹੇ ਹਾਂ। ਜਦੋਂ ਆ ਕੇ ਇੱਥੇ ਖੜਨ ਲੱਗੇ, ਇੱਕ ਘਰ, ਦੋ ਘਰ, ਚਾਰ ਘਰ, ਹਰ ਘਰ ਦੇ ਵਿੱਚੋਂ ਇੰਨੇ ਗੁੱਸਾ ਸੀ ਲੋਕਾਂ ਦੇ ਵਿੱਚ, ਇੰਨੇ ਤੰਗ ਹੋਏ ਵੇ ਨੇ ਲੋਕ ਵੀ ਐਡੀ ਵੱਡੀ ਗਿਣਤੀ 'ਚ ਤੁਸੀਂ ਦੇਖੋ, ਰਾਤ ਦਾ ਸਮਾਂ ਹੋ ਰਿਹਾ, ਮੱਛਰ ਹੋ ਰਿਹਾ ਇੰਨਾ ਹੋਇਆ ਪਿਆ, ਫਿਰ ਵੀ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਬਜ਼ੁਰਗ, ਬੱਚੇ, ਹਰ ਇੱਕ ਪਰਿਵਾਰ ਦਾ ਜੀ ਅੱਜ ਇੱਥੇ ਨਿਕਲਿਆ ਖੜਿਆ, ਕਿਉਂਕਿ ਇੱਕ ਬਹੁਤ ਵੱਡੀ ਇਨਕਨਵੀਨੀਅੰਸ ਉਹਨਾਂ ਨੂੰ ਹੋਈ ਪਈ ਹੈ। ਇਹ ਸਰਕਾਰ ਦੀ ਬਹੁਤ ਵੱਡੀ ਵੈਸੇ ਤਾਂ ਨਲਾਇਕੀ ਹੈ, ਕਿਉਂਕਿ ਸਰਕਾਰਾਂ ਡਿਵੈਲਪਮੈਂਟ, ਡਿਵੈਲਪਮੈਂਟ ਦਾ ਮਤਲਬ ਹੁੰਦਾ ਹੈ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਕਰਨ ਲਈ ਕੋਈ ਚੀਜ਼ ਬਣਾਉਣਾ। ਡਿਵੈਲਪਮੈਂਟ ਕਰਦੀਆਂ ਸਰਕਾਰਾਂ, ਲੋਕਾਂ ਦੀ ਜ਼ਿੰਦਗੀ ਨੂੰ ਹੋਰ ਜ਼ਿਆਦਾ ਔਖਾ ਨਹੀਂ ਬਣਾਉਂਦੀਆਂ। ਠੀਕ ਹੈ, ਇੱਥੇ ਕੁਝ ਪੰਜ ਸੱਤ ਤੁਸੀਂ ਕੁਆਟਰ ਬਣਾਉਣੇ ਸੀ, ਬਣਾ ਲੈਂਦੇ, ਕੋਈ ਨਹੀਂ ਰੋਕਦਾ ਸੀ, ਪਰ ਲੋਕ ਲੰਘਦੇ ਰਹਿੰਦੇ ਤਾਂ ਕੀ ਦਿੱਕਤ ਆਉਂਦੀ ਸੀ? ਹੁਣ ਵੀ ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ, ਜਦੋਂ ਮੇਰੇ ਲੋਕਾਂ ਨੇ ਮੈਨੂੰ ਆਵਾਜ਼ ਮਾਰੀ ਹੈ ਤਾਂ ਮੈਂ ਤਾਂ ਮੇਰੇ ਪਰਿਵਾਰ ਲਈ, ਮੇਰੇ ਲਾਣੇ ਲਈ, ਉਹਨਾਂ ਦੀ ਸਹੂਲਤਾਂ ਲਈ, ਉਹਨਾਂ ਦੀ ਮੁਸ਼ਕਿਲਾਂ ਲਈ ਜਿੱਥੇ ਤੱਕ ਜਿਸ ਤਰ੍ਹਾਂ ਦੀ ਲੜਾਈ ਲੜਨ ਦੀ ਲੋੜ ਪਊਗੀ, ਉਹਦੇ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿਣਾ। ਅੱਜ ਵੀ ਤਿਆਰ ਬਰ ਤਿਆਰ ਹੋ ਕੇ ਆਇਆ, ਪਰ ਅਸੀਂ ਕਿਸੇ ਕਨਫਰੰਟੇਸ਼ਨ, ਕਿਸੇ ਸਰਕਾਰ ਨਾਲ ਲੜਾਈ 'ਚ ਨਹੀਂ ਪੈਣਾ ਚਾਹੁੰਦੇ। ਹੋ ਸਕਦਾ ਸ਼ਾਇਦ ਹਾਇਰ ਅਪਸ ਨੂੰ ਇਹਦੇ ਬਾਰੇ ਪਤਾ ਨਾ ਹੋਵੇ, ਸੋ ਇਸ ਲਈ ਅਸੀਂ ਪਹਿਲਾ ਕਦਮ ਇਹ ਗੱਲ ਸਰਕਾਰ ਤੱਕ ਪਹੁੰਚਾ ਕੇ ਉਹਨਾਂ ਨੂੰ ਗੁਜ਼ਾਰਿਸ਼ ਕਰਨ ਲਈ ਆਏ। ਅੱਜ ਅਸੀਂ ਪਹਿਲਾ ਕਦਮ ਇਹ ਗੱਲ ਸਰਕਾਰ ਤੱਕ ਪਹੁੰਚਾਉਣ ਲਈ, ਸਰਕਾਰ ਤੱਕ ਸੁਨੇਹਾ ਲਾਉਣ ਲਈ ਆਏ ਹਾਂ। ਤੁਹਾਡੇ ਲੋਕ, ਇਸ ਦੇਸ਼ ਦੇ ਲੋਕ ਇੱਕ ਆ ਛੋਟੀ ਜੀ ਗਲਤੀ ਕਰਕੇ, ਇੱਕ ਛੋਟੀ ਜੀ ਬੇਵਕੂਫੀ ਕਰਕੇ ਦੁਖੀ ਨੇ। ਸੋ ਭਾਵੇਂ ਉਹ ਸਾਡੀ ਸੈਂਟਰ ਦੀ ਰੇਲਵੇ ਸਰਕਾਰ ਹੈ ਜਿਨ੍ਹਾਂ ਨੇ ਇਹ ਸਾਰਾ ਕੁਝ ਕਰਿਆ, ਭਾਵੇਂ ਸਾਡੀ ਸਟੇਟ ਦੀ ਸਰਕਾਰ ਹੈ ਜਿਹੜੀ ਸੈਂਟਰ ਦੀ ਸਰਕਾਰ ਨਾਲ ਨੈਗੋਸ਼ੀਏਟ ਕਰ ਸਕਦੀ ਹੈ, ਗੱਲ ਕਰ ਸਕਦੀ ਹੈ। ਤੇ ਸਾਡੀ ਸਟੇਟ ਦੀ ਸਰਕਾਰ ਦੇ ਵਿੱਚ ਤਾਂ ਸਾਡਾ ਮੰਤਰੀ ਸਾਡੇ ਆਪਦੇ ਹਲਕੇ ਦਾ ਨੁਮਾਇੰਦਾ ਹੈ, ਅਗਰ ਉਹ ਵੀ ਚਾਹਣ ਤਾਂ ਬਹੁਤ ਵੱਡੇ ਤਰੀਕੇ ਨਾਲ ਇਸ ਇਸ਼ੂ ਨੂੰ ਸਰਕਾਰ ਨਾਲ ਟੇਕ ਅਪ ਕਰਿਆ ਜਾ ਸਕਦਾ ਸੀ। ਪਹਿਲਾਂ ਸਾਡੀਆਂ ਵੀ ਸਰਕਾਰਾਂ ਰਹੀਆਂ, ਅਸੀਂ ਵੀ ਰੇਲਵੇਜ਼ ਨਾਲ ਵੱਖ-ਵੱਖ ਇਸ਼ੂ ਸੈਂਟਰ ਦੇ ਵੱਖ-ਵੱਖ ਮਹਿਕਮਿਆਂ ਨਾਲ ਟੇਕ ਅਪ ਕਰਦੇ ਰਹੇ ਹਾਂ ਤੇ ਹੁਣ ਵੀ ਕਰਾਂਗੇ। ਪਰ ਅਸੀਂ ਇਹੀ ਹੈ ਵੀ ਇਸ ਤੋਂ ਪਹਿਲਾਂ ਕਿ ਲੋਕ ਦੇ ਜਿਹੜੇ ਗੁੱਸੇ ਦੇ ਵਿੱਚ ਆ ਕੇ ਸੜਕਾਂ ਤੇ ਜਾਣ ਜਾਂ ਕੋਈ ਹੋਰ ਤਰ੍ਹਾਂ ਦਾ ਅਸੀਂ ਪ੍ਰੋਟੈਸਟ ਕਰੀਏ ਜਾਂ ਕੋਈ ਆਪਦਾ ਨਾਰਾਜ਼ਗੀ ਜ਼ਾਹਰ ਕਰੀਏ, ਅਸੀਂ ਸਭ ਤੋਂ ਪਹਿਲਾਂ ਸਰਕਾਰ ਨੂੰ ਗੁਹਾਰ ਲਾਉਣਾ ਚਾਹੁੰਦੇ ਹਾਂ। ਸਾਨੂੰ ਪੂਰੀ ਉਮੀਦ ਹੈ ਵੀ ਇੰਨੇ ਲੋਕਾਂ ਦੀ ਔਖ ਦੇਖ ਕੇ ਸਾਡੀ ਸਰਕਾਰ ਜਾਗੂਗੀ। ਸਾਡੀ ਸਰਕਾਰ, ਸਾਡੀ ਰੇਲਵੇ ਮਿਨਿਸਟਰੀ ਲੋਕਾਂ ਦੀ ਲਾਈਫ ਈਜ਼ੀ ਕਰਨ ਲਈ ਇਹ ਜਿਹੜੀ ਕੰਧ ਹੈ, ਇਹਦੇ ਵਿੱਚੋਂ ਘੱਟੋ ਘੱਟ ਇੱਕ ਇਨਸਾਨ ਦੇ ਲੰਘਣ ਜੋਗੇ ਰਸਤਾ ਤਾਂ ਦੋਨੇ ਕੰਧਾਂ ਦੇ ਵਿੱਚੋਂ ਦੇਊਗੀ, ਤਾਂ ਕਿ ਲੋਕ ਇੱਥੋਂ ਲੰਘ ਸਕਣ। ਆ ਫੁੱਟ ਬ੍ਰਿਜ ਬਣਿਆ ਉਹਨਾਂ ਦੀ ਸਹੂਲਤ ਲਈ ਬਣਿਆ, ਰੇਲਵੇ ਸਟੇਸ਼ਨ ਬਣਿਆ ਉਹਨਾਂ ਦੀ ਸਹੂਲਤ ਲਈ ਬਣਿਆ। ਇਹ ਹੈ ਜੀ ਉਹ ਵਿਵਾਦਿਤ ਕੰਧ ਜਿਹਨੇ ਸਾਡੇ ਲੋਕਾਂ ਦੀ ਜ਼ਿੰਦਗੀ ਦੋਬਰ ਕਰ ਰੱਖੀ ਹੈ, ਪਰਲੀ ਸਾਈਡ ਤੇ ਇਸ ਸਾਈਡ। ਇਹ ਕੰਧ ਦਾ ਸਾਰਾ ਰੌਲਾ ਹੈ ਤੇ ਇੱਥੋਂ ਥੋੜਾ ਜਿਹਾ ਰਾਹ ਮਿਲ ਜੇ, ਅੱਗੇ ਲੰਘ ਜੂਗਾ। ਆ ਸਾਰਿਆਂ ਨੇ ਮੈਨੂੰ ਆ ਕੇ ਜਿਵੇਂ ਪਹਿਲਾਂ ਬੋਲਦੇ ਦੱਸਿਆ, ਬੜੀਆਂ ਵੱਡੀਆਂ ਦਿੱਕਤਾਂ ਨੇ। ਸੋ ਅਸੀਂ ਦਿਖਾਉਣਾ ਚਾਹੁੰਦੇ ਸੀ ਵੀ ਇਹ ਉਹ ਬਾਰਡਰ ਹੈ, ਆਹੀ ਕੰਧਾਂ ਨੇ ਨਾ ਜਿਹੜੀਆਂ, ਇਹੀ ਸਾਨੂੰ ਨਾਚ ਮਾਰਦੀਆਂ। ਪਹਿਲਾਂ ਤੁਸੀਂ ਹਰਿਆਣੇ ਦੇ ਬਾਰਡਰ ਤੇ ਸਾਡੀ ਖਨੌਰੀ ਤੇ ਸ਼ੰਭੂ ਤੇ ਐਸੇ ਤਰੀਕੇ ਨਾਲ ਕੰਧਾਂ ਕੱਢ ਕੇ ਸਾਨੂੰ ਅੱਡ ਕਰਿਆ, ਪਾੜ ਪਾਏ। ਹੁਣ ਤੁਸੀਂ ਸਾਡੇ ਸ਼ਹਿਰਾਂ 'ਚ ਵੀ ਕੰਧਾਂ ਕੱਢਣੀਆਂ ਸ਼ੁਰੂ ਕਰਤੀਆਂ। ਸਾਨੂੰ ਕਦੋਂ ਪਾੜਨਾ ਬੰਦ ਕਰੋਗੇ ਯਾਰ? ਜੋੜਨ ਦਾ ਕੰਮ ਕਰੋ, ਤੋੜਨ ਦਾ ਕੰਮ ਨਾ ਕਰੋ। ਆਹ ਤੋੜਨ ਵਾਲਾ ਕੰਮ ਹੈ। ਸੋ ਉਮੀਦ ਕਰਦੇ ਹਾਂ ਇਹ ਕੰਧ ਟੁੱਟੂਗੀ। ਲੋਕਾਂ ਦੀ ਮਰਜ਼ੀ ਹੈ, ਲੋਕਾਂ ਦੀ will ਹੈ ਤੇ ਲੋਕਾਂ ਦੀ ਮਰਜ਼ੀ ਤੇ ਲੋਕਾਂ ਦੀ will ਦੇ ਅੱਗੇ ਅਕਾਲ ਪੁਰਖ ਦੀ ਆਸ਼ੀਰਵਾਦ ਰਹਿੰਦਾ ਤੇ ਅਕਾਲ ਪੁਰਖ ਦੀ ਮਿਹਰ ਨਾਲ ਇਹ ਕੰਧ ਟੁੱਟੂਗੀ, ਟੁੱਟੂਗੀ, ਟੁੱਟੂਗੀ। ਸਰਕਾਰ ਪਿਆਰ ਨਾਲ ਤੋੜਦੇ ਤਾਂ ਚੰਗੀ ਗੱਲ ਹੈ, ਨਹੀਂ ਲੋਕ ਤੋੜਨਗੇ।